ਸਾਡਾ ਬੜਾ ਪਿਆਰਾ ਦੋਸਤ ਚਲਾ ਗਿਆ ਦੁਨੀਆ ਤੋਂ, ਸਾਡਾ ਭਰਾ ਚਲਾ ਗਿਆ ਔਰ ਲੁਧਿਆਣੇ ਨੇ ਚੰਗਾ ਲੀਡਰ ਗਵਾ ਲਿਆ, ਕਿਉਂਕਿ ਰਿਸ਼ਤੇ ਤਾਂ ਬੜੇ ਪੁਰਾਣੇ ਸੀਗੇ ਔਰ ਚਾਹੇ ਪਾਰਟੀ ਬਦਲ ਗਈ ਸੀਗੀ, ਲੇਕਿਨ ਰਿਸ਼ਤੇ ਉਦਾਂ ਦੇ ਸੀਗੇ। ਆਹ ਡਾਬਰ ਸਾਹਿਬ ਨੇ, ਵੈਦ ਸਾਹਿਬ ਹੈ, ਮਤਲਬ ਸਾਡਾ ਕਿਸੇ ਦਾ ਉਹਦੇ ਨਾਲ ਕਦੀ ਕੋਈ ਡਿਫਰੈਂਸ ਰਿਹਾ ਹੀ ਨਹੀਂ। ਔਰ ਇੰਨਾ ਮਤਲਬ ਮਿੱਠ ਬੋਲਦਾ, ਇੰਨਾ ਜਿੰਦਾ ਦਿਲ। ਮੇਰੀ ਤਾਂ ਕੱਲ੍ਹ ਤੋਂ, ਮਤਲਬ ਡੇ ਬਿਫੋਰ ਯੈਸਟਰਡੇ ਮੇਰੀ ਫੋਨ ਤੇ ਗੱਲ ਹੋਈ ਤੇ ਅਸੀਂ ਮੇਅਰ ਨੂੰ ਲੈ ਕੇ ਡਿਸਕਸ ਕਰ ਰਹੇ ਸੀਗੇ ਕਿ ਮਤਲਬ ਕੀ ਫੈਸਲੇ ਹੋ ਰਹੇ ਆ। ਸੋ ਇਹ ਨਹੀਂ ਪਤਾ ਲੱਗ ਮਤਲਬ ਇਹ ਕਦੀ ਸੋਚਿਆ ਨਹੀਂ ਸੀਗਾ ਵੀ ਅੱਜ ਇਸ ਘਰ ਚ ਆਉਣਾ ਪਏਗਾ ਤੇ ਇਹਨਾਂ ਹਾਲਾਤਾਂ ਚ ਆਉਣਾ ਪਏਗਾ। It's totally unfortunate.
ਲੱਗਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਜਿਹੜੀਆਂ ਦੋਸਤੀਆਂ ਪੁਰਾਣੀਆਂ।
ਨਾ, ਉਹ ਤਾਂ ਬੜਾ ਕਲੀਅਰ ਸੀਗਾ। ਮੈਂ ਅੱਗੇ ਦੱਸ ਕੇ ਹਟਿਆ ਕਿ ਮੇਰੇ ਜਦੋਂ ਕਾਰ ਤੇ ਗੋਲੀ ਵੱਜੀ ਤਾਂ ਮੇਰੇ ਘਰ ਆ ਗਿਆ, ਔਰ ਹਾਲਾਂਕਿ ਉਹ ਕੋਈ ਉਹਦੀ ਕੋਈ ਕਨਸਟੀਚੁਐਂਸੀ ਨਹੀਂ ਸੀਗੀ, ਕੋਈ ਰਾਜਨੀਤੀ ਨਹੀਂ ਸੀਗੀ। ਔਰ ਉਹਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਓਪਨਲੀ ਮੀਡੀਆ ਤੇ ਕਿਹਾ, ਮੈਂ ਆਪਣੇ ਭਰਾ ਦੇ ਘਰ ਆਇਆ ਔਰ ਸਰਕਾਰ ਦਾ ਨੁਮਾਇੰਦਾ ਬਣ ਕੇ ਨਹੀਂ ਆਇਆ ਵੀ ਮੈਂ ਇਹਦੀ ਇਨਕੁਆਇਰੀ ਕਰਾਵਾਂਗਾ, ਔਰ ਆਪਣੇ ਭਰਾ ਦੇ ਕੋਲ ਨਹੀਂ ਆਇਆ। ਰਿਸ਼ਤੇ ਨਿਭਾਉਣੇ ਉਹਨੂੰ ਆਉਂਦੇ ਸੀਗੇ ਔਰ ਪਾਰਟੀ ਨਾਲ ਉਲਟਾ ਉਹ ਹਜੇ ਵੀ ਇਹ ਗੱਲ ਕਹਿੰਦਾ ਸੀ ਕਿ ਮੈਂ ਦਿਲੋਂ ਕਾਂਗਰਸੀ ਹਾਂ। ਸਾਡਾ ਬੜਾ ਪਿਆਰਾ ਦੋਸਤ ਚਲਾ ਗਿਆ ਦੁਨੀਆ ਤੋਂ, ਸਾਡਾ ਭਰਾ ਚਲਾ ਗਿਆ ਔਰ ਲੁਧਿਆਣੇ ਨੇ ਚੰਗਾ ਲੀਡਰ ਗਵਾ ਲਿਆ, ਕਿਉਂਕਿ ਰਿਸ਼ਤੇ ਤਾਂ ਬੜੇ ਪੁਰਾਣੇ ਸੀਗੇ ਔਰ ਚਾਹੇ ਪਾਰਟੀ ਬਦਲ ਗਈ ਸੀਗੀ, ਲੇਕਿਨ ਰਿਸ਼ਤੇ ਉਦਾਂ ਦੇ ਸੀਗੇ।
ਕਹਿੰਦੇ
ਆਹ ਡਾਬਰ ਸਾਹਿਬ ਨੇ, ਵੈਦ ਸਾਹਿਬ ਹੈ, ਮਤਲਬ ਸਾਡਾ ਕਿਸੇ ਦਾ ਉਹਦੇ ਨਾਲ ਕਦੀ ਕੋਈ ਡਿਫਰੈਂਸ ਰਿਹਾ ਹੀ ਨਹੀਂ। ਔਰ ਇੰਨਾ ਮਤਲਬ ਮਿੱਠ ਬੋਲਦਾ, ਇੰਨਾ ਜਿੰਦਾ ਦਿਲ। ਮੇਰੀ ਤਾਂ ਕੱਲ੍ਹ ਤੋਂ, ਮਤਲਬ ਡੇ ਬਿਫੋਰ ਯੈਸਟਰਡੇ ਮੇਰੀ ਫੋਨ ਤੇ ਗੱਲ ਹੋਈ ਤੇ ਅਸੀਂ ਮੇਅਰ ਨੂੰ ਲੈ ਕੇ ਡਿਸਕਸ ਕਰ ਰਹੇ ਸੀਗੇ ਕਿ ਮਤਲਬ ਕੀ ਫੈਸਲੇ ਹੋ ਰਹੇ ਆ। ਸੋ ਇਹ ਨਹੀਂ ਪਤਾ ਲੱਗ ਮਤਲਬ ਇਹ ਕਦੀ ਸੋਚਿਆ ਨਹੀਂ ਸੀਗਾ ਵੀ ਅੱਜ ਇਸ ਘਰ ਚ ਆਉਣਾ ਪਏਗਾ ਤੇ ਇਹਨਾਂ ਹਾਲਾਤਾਂ ਚ ਆਉਣਾ ਪਏਗਾ। It's totally unfortunate.
ਲੱਗਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਜਿਹੜੀਆਂ ਦੋਸਤੀਆਂ ਪੁਰਾਣੀਆਂ।
ਨਾ, ਉਹ ਤਾਂ ਬੜਾ ਕਲੀਅਰ ਸੀਗਾ। ਮੈਂ ਅੱਗੇ ਦੱਸ ਕੇ ਹਟਿਆ ਕਿ ਮੇਰੇ ਜਦੋਂ ਕਾਰ ਤੇ ਗੋਲੀ ਵੱਜੀ ਤਾਂ ਮੇਰੇ ਘਰ ਆ ਗਿਆ, ਔਰ ਹਾਲਾਂਕਿ ਉਹ ਕੋਈ ਉਹਦੀ ਕੋਈ ਕਨਸਟੀਚੁਐਂਸੀ ਨਹੀਂ ਸੀਗੀ, ਕੋਈ ਰਾਜਨੀਤੀ ਨਹੀਂ ਸੀਗੀ। ਔਰ ਉਹਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਓਪਨਲੀ ਮੀਡੀਆ ਤੇ ਕਿਹਾ, ਮੈਂ ਆਪਣੇ ਭਰਾ ਦੇ ਘਰ ਆਇਆ ਔਰ ਸਰਕਾਰ ਦਾ ਨੁਮਾਇੰਦਾ ਬਣ ਕੇ ਨਹੀਂ ਆਇਆ ਵੀ ਮੈਂ ਇਹਦੀ ਇਨਕੁਆਇਰੀ ਕਰਾਵਾਂਗਾ, ਔਰ ਆਪਣੇ ਭਰਾ ਦੇ ਕੋਲ ਨਹੀਂ ਆਇਆ। ਰਿਸ਼ਤੇ ਨਿਭਾਉਣੇ ਉਹਨੂੰ ਆਉਂਦੇ ਸੀਗੇ ਔਰ ਪਾਰਟੀ ਨਾਲ ਉਲਟਾ ਉਹ ਹਜੇ ਵੀ ਇਹ ਗੱਲ ਕਹਿੰਦਾ ਸੀ ਕਿ ਮੈਂ ਦਿਲੋਂ ਕਾਂਗਰਸੀ ਹਾਂ।